ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਸੱਚ ਬਾਣੀ। ਪਿਛਲੇ 3 ਮਹੀਨਿਆਂ ਤੋਂ ਲਗਾਤਾਰ ਦਿੱਲੀ ਵਿਖੇ ਕਿਸਾਨ ਅੰਦੋਲਨ ਚੱਲ ਰਿਹਾ ਹੈ। 26 ਜਨਵਰੀ ਨੂੰ ਲਾਲ ਕਿਲ੍ਹੇ ਤੇ ਘਟਨਾ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਨੌਜਵਾਨ, ਹਰਿਆਣਾ ਦੇ ਨੌਜਵਾਨ ਨੇ, ਉਹਨਾਂ ਨੂੰ ਖਾਲਿਸਤਾਨੀ ਅੱਤਵਾਦੀ ਕਹਿ ਕੇ ਪ੍ਰਚਾਰਿਆ ਜਾਂਦਾ ਹੈ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਆਸਾਬੁੱਟਰ ਪਿੰਡ ਦੇ ਨੌਜਵਾਨ ਜਸਵਿੰਦਰ, ਜੋ ਕਿ ਕਬੱਡੀ ਦੇ ਜਗਤ ਦੇ ਨਾਲ ਜੁੜੇ ਨੇ, ਉਹ ਸਾਡੇ ਨਾਲ ਨੇ। ਉਹਨਾਂ ਤੋਂ ਆਪਾਂ ਜਾਣਾਂਗੇ ਵੀ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਜਿਹੜੇ ਦਿਨ ਹੈ ਇਹ ਆਪਣੇ ਬਿਤਾਏ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਮਿਹਰਬਾਨੀ ਪਹਿਲਾਂ ਤੁਹਾਡੇ ਚੈਨਲ ਦਾ ਜੋ ਕਿ ਮੈਨੂੰ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ ਗੱਲਬਾਤ ਸਾਂਝੀ ਕਰਨ ਦੇ ਲਈ।
ਪਹਿਲਾਂ ਥੋੜ੍ਹਾ ਜਿਹਾ ਇਹ ਦੱਸਿਓ ਆਪਣੇ ਦਰਸ਼ਕਾਂ ਨੂੰ ਵੀ ਕਦੋਂ ਤੇ ਕਿੱਥੋਂ ਚੱਕਿਆ ਗਿਆ ਤੁਹਾਨੂੰ ਇਸ?
ਮੈਂ 26 ਤਰੀਕ ਦੀ ਦੇਰ ਰਾਤ ਸੀਗੀ ਮੇਰਾ ਖਿਆਲ ਆ ਵੀ ਅਸੀਂ ਨਾਗਲੋਈ ਥਾਣੇ ਦੇ ਵਿੱਚੋਂ ਰਿਪੋਰਟ ਬੱਚੇ ਨੂੰ ਦੇਖਣ ਗਏ ਸੀ, ਰਿਪੋਰਟ ਲਿਖਾਉਣ ਗਏ ਸੀ, ਗੁੰਮ ਹੋ ਗਿਆ ਬੱਚੇ ਨੂੰ। ਕਹਿਣ ਦਾ ਭਾਵ ਸਾਡਾ ਦੇਖਣ ਗਏ, ਬੱਚਾ ਸਾਡਾ ਗੁੰਮ ਹੋ ਗਿਆ। ਅਤੇ 26 ਤੇ ਨਾਗਾ ਟਿੱਕਰੀ ਤੋਂ ਨਾਗਲੋਈ ਥਾਣੇ ਦੇ ਵਿੱਚ ਗਏ ਸੀਗੇ।
ਨਾਗਲੋਈ।
ਉੱਥੇ ਸਾਨੂੰ ਉਹਨਾਂ ਨੇ ਪੁਲਿਸ ਨੇ ਇੱਕ ਤਰ੍ਹਾਂ ਦਾ ਕਿਡਨੈਪ ਕਰ ਲਿਆ। ਉਸ ਤੋਂ ਬਾਅਦ ਸਾਨੂੰ ਚੱਕ ਕੇ ਪੱਛਮ ਵਿਹਾਰ ਥਾਣੇ ਦੇ ਵਿੱਚ ਲੈ ਗਏ। ਪਤਾ ਨਹੀਂ ਕਿੰਨਾ ਕਿਲੋਮੀਟਰ ਦੀ ਦੂਰੀ ਹੈ, ਕਿਉਂਕਿ ਸਾਨੂੰ ਦਿੱਲੀ ਬਾਰੇ ਬਹੁਤੀ ਜਾਣਕਾਰੀ ਨਹੀਂ। ਅਤੇ ਉੱਥੇ ਜਾ ਕੇ ਕੇਸ ਪਾ ਕੇ ਬਾਅਦ 'ਚ ਤਿਹਾੜ ਜੇਲ੍ਹ ਪਾ ਦਿੱਤਾ।
ਕਿੰਨੇ ਕੁ ਜਣੇ ਸੀ ਉਸ ਨੂੰ ਚੱਕਿਆ ਉੱਥੋਂ? ਕਾਸ 'ਚ ਜਾ ਰਹੇ ਸੀ, ਕਿੱਥੋਂ ਕਿਤੇ ਪਾਸੇ ਜਾ ਰਹੇ ਸੀ, ਲਾਲ ਕਿਲ੍ਹੇ ਵੱਲ ਜਾ ਰਹੇ ਸੀ ਕਿ ਜਾਂ ਹੋਰ ਪਾਸੇ ਜਾ ਰਹੇ ਸੀਗੇ?
ਨਹੀਂ ਜੀ, ਨਾ ਜੀ ਨਾ, ਲਾਲ ਕਿਲ੍ਹੇ ਵਾਲੇ ਪਾਸੇ ਨਹੀਂ। ਅਸੀਂ ਕੁਝ ਜਦੋਂ ਟਰੈਕਟਰ ਰੈਲੀ ਨਿਕਾਲੀ ਗਈ, ਟਰੈਕਟਰ ਰੈਲੀ ਕੱਢੀ ਗਈ, ਕੁਝ ਗਲਤੀ ਕੁਝ ਭੁਲੇਖੇ ਦੇ ਨਾਲ ਸਾਡਾ ਜਿਵੇਂ ਕਿ ਰੂਟ ਚੇਂਜ ਹੋ ਗਿਆ, ਭੁਲੇਖਾ ਪੈ ਗਿਆ ਕਿ ਕਿੱਧਰ ਨੂੰ ਜਾਂਦਾ ਸੀ, ਕੋਈ ਕਿੱਧਰ ਨੂੰ ਜਾਂਦਾ ਸੀਗਾ, ਪਤਾ ਨਹੀਂ। ਕਿਸਾਨਾਂ ਨੂੰ ਰੂਟ ਦਾ ਪਤਾ ਨਹੀਂ ਲੱਗ ਰਿਹਾ ਸੀਗਾ, ਭੁਲੇਖਾ ਬਹੁਤ ਕੁਛ ਕਰਵਾ ਦਿੰਦਾ। ਯਾਨੀ ਕਿ ਅਸੀਂ ਅਣਜਾਣ ਸ਼ਹਿਰ ਦੇ ਵਿੱਚ ਸੀਗੇ, ਸਾਨੂੰ ਕੁਝ ਪਤਾ ਨਹੀਂ, ਕਿਉਂਕਿ ਅਸੀਂ ਪਹਿਲਾਂ ਤਾਂ ਪੈਦਲ ਚੱਲ ਰਹੇ ਸੀਗੇ। ਪੈਦਲ ਚੱਲਣ ਤੋਂ ਬਾਅਦ ਮੈਂ ਇੱਕ ਟਰਾਲੀ ਨੂੰ ਲਿਫਟ ਮੰਗੀ ਅਤੇ ਟਰੈਕਟਰ ਟਰਾਲੀ ਆ ਰਹੇ ਸੀਗੇ, ਟਰੈਕਟਰ ਲਿਫਟ ਮੰਗੀ। ਉਹਨਾਂ ਤੋਂ ਬਾਅਦ ਦੇ ਵਿੱਚ ਪ੍ਰਾਪਤ ਹੋਈ ਆ ਵੀ ਉਹ ਨਿਹਾਲ ਸਿੰਘ ਵਾਲਾ, ਬੱਗੀ ਨਿਹਾਲ ਸਿੰਘ ਵਾਲਾ ਦੇ ਇਹ ਕਿਸਾਨ ਨੇ ਬਠਿੰਡਾ ਜ਼ਿਲ੍ਹਾ ਦੇ, ਤਲਵੰਡੀ ਸਾਬੋ ਦੇ ਲਾਗੇ ਪੈਂਦਾ ਉੱਥੇ ਨਗਰ, ਉੱਥੋਂ ਦੇ ਕਿਸਾਨ ਨੇ।
ਬਠਿੰਡਾ। ਹੂੰ
ਉਹਨਾਂ ਦੇ ਨਾਲ ਥੋੜ੍ਹੇ ਬਹੁਤੇ ਜਦੋਂ ਅਸੀਂ ਯੂ ਟਰਨ ਕੋਈ ਟਰਾਲੀ ਲੈਣ ਦੀ ਕੋਸ਼ਿਸ਼ ਕਰਦੀ ਸੀ ਅਤੇ ਪੁਲਿਸ ਜਾਂ ਕੋਈ ਹੋਰ ਸਾਨੂੰ ਕਹਿ ਦਿੰਦੇ ਸੀ ਚਲੋ ਚਲੋ ਸਿੱਧੇ ਚਲੋ। ਇੱਦਾਂ ਕਰਦੇ ਕਰਦੇ ਦੇਰ ਰਾਤ 8:30 ਦੇ ਕਰੀਬ ਅਸੀਂ ਲਾਲ ਕਿਲ੍ਹੇ ਕੋਲੇ ਪਹੁੰਚ ਗਏ ਸੀ। ਉੱਥੋਂ ਲਾਲ ਕਿਲ੍ਹੇ ਸਾਨੂੰ ਪਤਾ ਲੱਗਿਆ ਵੀ ਇਹ ਤਾਂ ਲਾਲ ਕਿਲ੍ਹੇ ਕੋਲੇ ਪਹੁੰਚ ਗਏ ਅਸੀਂ।
ਹੂੰ
ਸਾਡੇ ਤੋਂ ਯਾਰ ਉੱਥੇ ਨਹੀਂ ਡਰ ਨਹੀਂ ਸਾਨੂੰ, ਕਿਉਂਕਿ ਸਾਨੂੰ ਇਹ ਚੀਜ਼ ਦਾ ਪਤਾ ਹੀ ਨਹੀਂ ਸੀ।
ਡਰ ਲੱਗਿਆ ਹੋਣਾ ਵੀ ਹਨਾ?
ਸਾਡੇ ਨੈੱਟ ਜਾਂ ਫੋਨਾਂ ਦੇ ਵਿੱਚ ਨਹੀਂ ਚੱਲ ਰਹੇ ਸੀ ਵੀ ਕੋਈ ਦੁਰਘਟਨਾ ਹੋ ਗਈ। ਸਾਨੂੰ ਇੱਦਾਂ ਵੀ ਕਿਸਾਨ ਰੈਲੀ ਆ, ਸਾਡੇ ਮਨ ਦੇ ਵਿੱਚ ਕੋਈ ਪਾਲਾ ਹੁੰਦਾ ਤਾਂ ਡਰਦੇ ਯਾਰ ਅਸੀਂ, ਜਾਂ ਕੁਛ ਅਸੀਂ ਕੋਈ ਕ੍ਰਾਈਮ ਕਰਨ ਗਏ ਹੁੰਦੇ ਉੱਥੇ ਤਾਂ ਡਰਦੇ ਸਾਨੂੰ।
ਹੂੰ ਹੂੰ
ਅਸੀਂ ਆ ਦੇਸ਼ ਦੇ, ਭਾਰਤ ਦੇਸ਼ ਦੇ ਅਸੀਂ ਵਾਸੀ ਹਾਂ, ਉਸੇ ਦੇਸ਼ ਦੀ ਰਾਜਧਾਨੀ ਦੇ ਵਿੱਚ ਸਾਨੂੰ ਅਸੀਂ ਗਰਵ ਦੇ ਨਾਲ ਫਿਰਦੇ ਹਾਂ। ਅਸੀਂ ਕਿਸਾਨ ਆ ਦੇਸ਼ ਦੇ, ਸਾਡੀ ਹਿੱਕਾਂ ਚੌੜੀਆਂ ਨੇ। ਪੰਜਾਬ ਦੇ ਵਾਸੀ ਹਾਂ, ਹਰਿਆਣੇ ਦੇ ਵਾਸੀ ਹਾਂ, ਪਰ ਹੈ ਤਾਂ ਦੇਸ਼ ਭਾਰਤ ਦੇ ਵਾਸੀ। ਅਸੀਂ ਉਸੇ ਆਪਦੇ ਦੇਸ਼ ਦੀ ਰਾਜਧਾਨੀ ਦੇ ਵਿੱਚ ਮਾਣ ਦੇ ਨਾਲ ਤੁਰ ਗਏ ਹਾਂ। ਉੱਥੇ ਦੇਖਿਆ ਲਾਲ ਕਿਲ੍ਹੇ ਦੇ ਵਿੱਚ ਸ਼ਾਂਤ ਪੁਲਿਸ ਦਾ ਉਤਰੇ, ਦੇਖਿਆ ਪੁਲਿਸ ਵੀ ਬਹੁਤ ਜਿਹੜੀ ਖੜੀ ਹੋਈ ਸੀਗੀ, ਫੌਜ ਖੜੀ ਸੀਗੀ, ਪਰ ਸਾਨੂੰ ਇਹਦਾ ਕੋਈ ਲੱਗਿਆ ਹੀ ਨਹੀਂ ਵੀ ਇੱਥੇ ਕੁਛ ਹੋਣਾ। ਅਸੀਂ ਦੇਖਿਆ ਮਾੜੀ ਮੋਟੀਆਂ ਜਿਵੇਂ ਹੁੰਦੇ ਆ, ਸ਼ੌਂਕ ਹੁੰਦੇ ਆ ਅਲੱਗ ਅਲੱਗ, ਵੀ ਦਿੱਲੀ ਦੇ ਵਿੱਚ ਪਹੁੰਚੇ ਹਾਂ ਅਤੇ ਦੇਸ਼ ਦੀ ਧਰੋਹਰ, ਦੇਸ਼ ਦਾ ਤਿਰੰਗਾ ਝੂਲੀ ਜਾਂਦਾ ਵਾ, ਫੋਟੋਆਂ ਫੋਟੋਆਂ ਕਰਵਾਈਆਂ ਅਸੀਂ ਅਤੇ ਵਾਪਸ ਉਹਦੇ ਨਾਲ ਸਾਨੂੰ ਉੱਥੇ ਪਤਾ ਲੱਗਿਆ ਵੀ ਇੱਥੇ ਕੋਈ ਦੁਰਘਟਨਾ ਹੋਈ ਹੈ। ਸਾਨੂੰ ਫਿਰ ਅਸੀਂ ਨਹੀਂ ਚਾਹੁੰਦੇ ਸੀਗੇ ਇੱਥੇ ਖੜੀਏ ਵੀ ਜੇ ਕੋਈ ਹੋਰ ਕੁਛ ਗੱਲਬਾਤ ਨਾ ਗਲਤ ਫਲਤ ਨਾ ਕੋਈ ਹੋ ਜਾਏ ਜਾਂ ਤਰ੍ਹਾਂ ਜਿਵੇਂ ਕਹਿ ਰਹੇ ਵੀ ਇੱਥੇ ਦੁਰਘਟਨਾ।
ਹੂੰ ਹੂੰ
ਸਾਨੂੰ ਉੱਥੇ ਜਾ ਕੇ ਪਤਾ ਲੱਗਿਆ ਵੀ ਇੱਦਾਂ ਦੀ ਕੋਈ ਗੱਲਬਾਤ ਰਾਤ ਨੂੰ, ਦੇਰ ਰਾਤ, ਕਿਉਂਕਿ ਸਾਡੇ ਕੋਲ ਕੋਈ ਨਿਊਜ਼ ਜਾਂ ਕੋਈ ਹੋਰ ਟਰਾਲੀਆਂ ਦੇ ਵਿੱਚ ਕਾਹਦੇ ਸਾਧਨ ਹੁੰਦੇ ਆ। ਅਸੀਂ ਜਦੇ ਵੀ ਦੇਖਿਆ ਟਰੈਕਟਰ ਚੱਲਿਆ, ਵਾਪਸ ਆ ਗਏ। ਰਸਤੇ ਦੇ ਵਿੱਚ ਜਦੋਂ ਅਸੀਂ ਵਾਪਸ ਆ ਰਹੇ ਸੀ, ਕੁਛ ਦਿੱਲੀ ਦੇ ਵਾਸੀ ਸਾਨੂੰ ਮਿਲਦੇ ਸੀ, ਕਿਸਾਨ ਕਿਸਾਨ ਕਹਿ ਕੇ ਸਾਡੇ ਨਾਲ ਫੋਟੋ ਖਿਚਾਉਂਦੇ, ਸਾਨੂੰ ਮਾਣ ਹੁੰਦਾ ਸੀਗਾ। ਸਾਨੂੰ ਤਾਂ ਇੱਦਾਂ ਲੱਗ ਰਿਹਾ ਸੀਗਾ ਜਿਵੇਂ ਕਿ ਅਸੀਂ ਨਹੀਂ ਕਹਿ ਦਿੰਦੇ ਪੰਜਾਬ ਦੇ ਵਿੱਚ ਜਾਂ ਕੋਈ ਹੋਰ ਕਿਸੇ ਕੰਟਰੀ ਦੇ, ਹਾਂ ਪੰਜਾਬ ਦੇ ਵਿੱਚ ਫਿਰਦੇ, ਹੋਰ ਕੰਟਰੀ ਦੇ ਵਿੱਚ ਲੋਕ ਆ ਕੇ ਜਿਵੇਂ ਆਪਾਂ ਨਹੀਂ ਫਿਰਦੇ, ਅੰਗਰੇਜ਼ ਆ ਗਏ ਯਾਰ ਫੋਟੋ, ਸ਼ੌਂਕ ਜਿਹਾ ਪੈਂਦਾ ਯਾਰ ਸਾਡੇ ਨਾਲ ਵੀ ਕੋਈ ਕਿਸਾਨਾਂ ਦੇ ਨਾਲ ਵੀ ਕਰਵਾਉਂਦਾ।
ਵੀ ਜਿਵੇਂ ਆਪਾਂ ਆਪਣੇ ਪੰਜਾਬ 'ਚ ਫਿਰਦੇ ਹੋਈਏ, ਹੈ ਨਾ? ਹੂੰ ਹੂੰ ਹੂੰ
ਇੱਦਾਂ ਦੀਆਂ ਕਰਦੇ ਕਰਦੇ ਅਸੀਂ ਦੇਰ ਰਾਤ ਆਪ ਟਿਕਰੀ ਬਾਰਡਰ ਕੋਲੇ ਪਹੁੰਚ ਗਏ ਸੀ। ਟਿਕਰੀ ਬਾਰਡਰ ਦੇ ਕੋਲੇ ਪਹੁੰਚਣ ਦੇ ਵਿੱਚ ਵੀ ਯਾਨੀ ਕਿ ਜਿੱਥੇ ਸਾਡੀ ਸ਼ੁਰੂਆਤ ਸੀਗੀ, ਅਸੀਂ ਵਾਪਸ ਉੱਥੋਂ, ਪਰ ਉੱਥੇ ਕੋਈ ਕਿਸਾਨ ਜਿਹਦਾ ਨਾਂ ਮੇਰਾ ਖਿਆਲ ਹੈ ਗੁਰਵਿੰਦਰ ਸਿੰਘ ਸੀ ਅਤੇ ਇੱਕ ਉਹਦੇ ਨਾਲ ਹੋਰ ਕਿਸਾਨ, ਉਹ ਆ ਰਿਹਾ ਸੀ, ਪੈਦਲ ਆ ਰਿਹਾ ਸੀ ਉੱਧਰੋਂ।
ਹੂੰ
ਤੁਸੀਂ ਪੁੱਛਿਆ ਦੇਰ ਰਾਤ ਹੋ ਗਈ ਭਰਾਵਾ, ਮਾਹੌਲ ਜਿਹੜੇ ਬਹੁਤ ਤਣਾਅਪੂਰਵਕ ਮੈਂ ਸੁਣਿਆ, ਸੁਣਨ ਦੇ ਵਿੱਚ ਆਇਆ ਸਾਨੂੰ, ਅਤੇ ਤੂੰ ਅੱਧੀ ਰਾਤ ਨੂੰ ਕਿੱਧਰ ਨੂੰ ਜਾ ਰਿਹਾ? ਤਾਂ ਮੇਰਾ ਨਾਲ ਯਾਰ ਮੇਰਾ ਭਰਾ ਜਿਹੜਾ ਮੇਰਾ ਖਿਆਲ ਖਣੀ ਗੁੰਮ ਹੋ ਗਿਆ ਭਰਾਵੋ, ਨਾ ਤਾਂ ਉਹਦਾ ਕੋਈ ਫੋਨ ਪਤਾ ਲੱਗਦਾ, ਨਾ ਕੋਈ ਉਹਦਾ ਪਤਾ ਲੱਗਦਾ ਕਿੱਥੇ ਹੈ, ਜਿਉਂਦਾ ਹੈ ਕਿ ਮਰ ਗਿਆ।
ਹੂੰ
ਉਹਦੀਆਂ ਅੱਖਾਂ 'ਚ ਹੰਝੂ ਸਨ ਆਪਣੇ ਉਸ ਪ੍ਰਤੀ ਵੀ ਮੇਰਾ ਚਾਚੇ ਦਾ ਲੜਕਾ ਹੈ ਇੱਦਾਂ ਯਾਰ ਮੈਂ ਜੇ ਇਕੱਲਾ ਹੁਣ ਪਿੰਡ ਜਾਂਦਾ ਤਾਂ ਮੈਨੂੰ ਕੀ ਕਹਿਣਗੇ ਲੋਕ, ਕੀ ਕਹਿਣਗੇ ਵੀ ਤੂੰ ਆਪਦੇ ਉੱਥੇ ਭਰਾ ਨੂੰ ਇਕੱਲੇ ਨੂੰ ਛੱਡ ਕੇ ਆਇਆ। ਮੈਂ ਚੱਲਿਆ ਭਾਲਣ ਚੱਲਿਆ ਅਤੇ ਚੱਲਿਆ ਕਿੱਥੇ ਆ ਭਰਾਵਾ ਯਾਰ, ਕਿਤੇ ਭਾਲਦੇ ਹਾਂ। ਅਤੇ ਮੈਂ ਕਿਹਾ ਚਲੋ ਯਾਰ ਆਪਾਂ ਭਾਲਿਆ ਉਹਨੂੰ ਟਰਾਲੀ ਦੇ ਵਿੱਚ, ਤੇਰੇ ਨਾਲ ਅਸੀਂ ਵੀ ਚੱਲਦੇ ਹਾਂ, ਥਾਣੇ 'ਚ ਚੱਲੀਏ, ਜਿੱਥੇ ਕਾਨੂੰਨ 'ਤੇ ਬੰਦਾ ਵਿਸ਼ਵਾਸ ਕਾਹਦੇ 'ਤੇ ਕਰਦਾ।
ਹਾਂ ਹਾਂ
ਅਖੀਰ 'ਤੇ ਭਾਜੀ ਗੱਲ ਆਉਂਦੀ ਹੈ ਕਾਨੂੰਨ 'ਤੇ, ਵਿਸ਼ਵਾਸ ਹੁੰਦਾ ਕਾਨੂੰਨ 'ਤੇ, ਕਿਉਂਕਿ ਅਸੀਂ ਕ੍ਰਾਈਮ ਸੋਚਦੇ ਬੰਦੇ ਨਹੀਂ, ਅਸੀਂ ਕਿਸਾਨ ਸੋਚਦੇ ਬੰਦੇ, ਸਾਨੂੰ ਵਿਸ਼ਵਾਸ ਹੈ ਵੀ ਸਾਡਾ ਕਾਨੂੰਨ ਸਾਨੂੰ ਪਿਆਰ ਦੇ ਨਾਲ ਨਿਬੜੇਗਾ। ਜਦੋਂ ਅਸੀਂ ਨਾ ਇਸੇ ਤਰ੍ਹਾਂ ਕਾਨੂੰਨ ਦੇ ਤਹਿਤ ਥਾਣੇ ਦੇ ਵਿੱਚ ਪਹੁੰਚੇ, ਥਾਣੇ ਦੇ ਵਿੱਚ ਪਹੁੰਚ ਕੇ ਅਸੀਂ ਦੇਖਿਆ ਸੰਤਰੀ ਨਾਲ ਸਾਡਾ ਵਿਵਹਾਰ ਹੋਇਆ।
ਹੂੰ
ਅਸੀਂ ਪੁੱਛਿਆ ਵੀ ਸਾਡਾ ਬੰਦਾ ਤਾਂ ਨਹੀਂ ਤੁਸੀਂ ਫੜਿਆ ਜਾਂ ਕੋਈ ਇੱਦਾਂ ਦੀ ਕੋਈ ਗੱਲ? ਉਹ ਆਂਦਾ ਦੇਖ ਲਓ, ਸਾਨੂੰ ਹਵਾਲਾਤ ਚੈੱਕ ਕਰਾਈ। ਸੰਤਰੀ ਬਜ਼ੁਰਗ ਸੀ ਉਹ, ਉਹਨੇ ਬੜਾ ਨਾਗਲੋਈ ਥਾਣੇ ਦਾ, ਉਹਨੇ ਬੜਾ ਨਾ ਕੀ ਲੈਂਦੇ ਵੀ ਪਿਆਰ ਦੇ ਨਾਲ ਸਾਨੂੰ ਸਮਝਾਇਆ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਅਸੀਂ ਅੰਦਰ ਆਏ, ਤੁਹਾਡਾ ਟਰੈਕਟਰ 'ਤੇ ਡਰਾਈਵਰ ਬਾਹਰ ਸਨ।
ਹੂੰ
ਉਸ ਤੋਂ ਬਾਅਦ ਸਾਡੀ ਟਰਾਲੀ ਨੂੰ ਘੇਰਿਆ ਹੋਇਆ ਸੀਗਾ, ਇੱਕ ਗੱਡੀ ਇੱਧਰੋਂ ਸੀ, ਇੱਕ ਗੱਡੀ ਇੱਧਰ ਲਾਈ ਹੋਈ ਸੀ।
ਅੱਛਾ।
ਚਲੋ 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 ਥਾਣੇ ਦੇ ਵਿੱਚ ਲਿਜਾ ਰਹੇ ਸੀ ਸਾਨੂੰ।
ਹੂੰ ਹੂੰ ਹੂੰ
ਥਾਣੇ ਦੇ ਵਿੱਚ ਲਿਜਾ ਕੇ, ਸੌਰੀ, ਬਾਹਰਲੇ ਪਾਸੇ ਜਿਹੜੀ ਟਰਾਲੀ ਖੜ੍ਹੀ ਸੀ ਉੱਥੇ ਘੇਰਿਆ ਹੋਇਆ ਸੀ ਸਾਨੂੰ।
ਹੂੰ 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 ਹੂੰ
ਔਰ ਘੇਰਨ ਤੋਂ ਬਾਅਦ ਚਲੋ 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 ਥਾਣੇ। ਅਸੀਂ ਸੋਚਿਆ ਵੀ ਆਹ ਕੀ ਹੋ ਗਿਆ ਸਾਡੇ ਨਾਲ।
ਹੂੰ ਹੂੰ
ਵੀ ਸਾਡੇ ਨਾਲ ਕੁਝ ਲੜਕੀਆਂ ਸਨ, ਸ਼ਾਇਦ ਦਿੱਲੀ ਦੀ ਸੀ ਇੱਕ ਵਿਚਾਰੀ, ਲਿਫਟ ਲਈ ਹੋਈ ਸੀ, ਇੱਕ
ਹੂੰ ਅੱਛਾ।
ਹਰਿਆਣੇ ਦੇ ਝੱਜਰ ਦੀ, ਹਰਿਆਣੇ ਦੀ ਸੀ। ਉਹਨਾਂ ਨੇ ਲਿਫਟ ਲਈ ਸੀਗੀ।
ਹੂੰ
ਉਹਨਾਂ ਨੇ ਵੇਖਿਆ ਵੀ ਉਹ ਸਾਨੂੰ ਕੁਛ ਨਹੀਂ ਸਮਝ ਆ ਰਿਹਾ ਸੀਗਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਕੀ ਗੱਲ ਆ, ਆਹ ਕੀ ਗੱਲ ਆ, ਉਹਨਾਂ ਨੇ ਸਾਨੂੰ ਤੁਸੀਂ ਇੱਦਾਂ ਕਿਉਂ ਕਰ ਰਹੇ ਹੋ, ਪੁਲਿਸ ਵਾਲਿਆਂ ਨੂੰ ਪੁੱਛਿਆ।
ਹੂੰ ਹੂੰ ਹੂੰ
ਪੁਲਿਸ ਵਾਲਾ ਉਹਨਾਂ ਨੇ ਚਲੋ ਚਲੋ ਅੰਦਰ ਚਲੋ ਚਲੋ ਚਲੋ, ਸਾਨੂੰ ਉੱਥੇ ਲੈ ਗਏ। ਸਾਡੇ ਮਨ ਦੇ ਵਿੱਚ ਕੀ ਆਇਆ, ਸਾਨੂੰ ਉਹਦਾ ਗਿਰਨਾ ਬਈ ਗ੍ਰਿਫਤਾਰ ਕਰ ਚੁੱਕੇ ਹਾਂ ਸਾਨੂੰ। ਸਾਨੂੰ ਗ੍ਰਿਫਤਾਰ ਕਾਹਦੇ ਲਈ ਕੀਤਾ ਯਾਰ, ਅਸੀਂ ਸਵਾਲ ਪੁੱਛ।
ਹਾਂ, ਤੁਸੀਂ ਤਾਂ ਉੱਥੇ ਹੈ ਨਾ ਜਿਹੜੇ ਸਾਥੀ ਸੀ ਉਹਨੂੰ ਭਾਲਣ ਜਾਂਦੇ ਆ ਤੇ ਉੱਥੇ ਉਲਟਾ ਸੋਨੂੰ ਹੀ ਗ੍ਰਿਫਤਾਰ ਕਰ ਲੈਂਦੀ ਪੁਲਿਸ।
ਹਾਂ ਬਿਲਕੁਲ, ਸਾਨੂੰ ਅਸੀਂ ਭਾਲਣ ਦੇ ਲਈ ਸਾਥੀ ਨੂੰ ਜਾਂਦੇ ਹਾਂ, ਕਾਨੂੰਨ ਦਾ ਸਹਾਰਾ ਲੈਣ ਜਾਂਦੇ ਹਾਂ, ਪਰ ਉਸੇ ਕਾਨੂੰਨ ਨੇ ਸਾਡੇ 'ਤੇ ਪੁੱਠੀ ਪਾ ਤੀ। ਪਰ ਉਹਨਾਂ ਨੂੰ ਪੁੱਛਿਆ ਗਿਆ, ਹਜੇ ਲੜਕੀਆਂ ਨੂੰ ਜਿਹੜੀਆਂ ਨੂੰ ਦੋਵਾਂ ਨੂੰ ਛੱਡ ਦਿੱਤਾ ਸੀ, ਪਤਾ ਨਹੀਂ ਵਿਚਾਰੀਆਂ ਕੌਣ ਸਨ।
ਹੂੰ
ਅਤੇ ਪਰ ਅਸੀਂ ਉਹਨਾਂ ਨੂੰ ਕੋਸ਼ਿਸ਼ ਕੀਤੀ ਇੱਕ ਵੀ ਪਤਾ ਨਹੀਂ ਹਜੇ ਲੜਕੀਆਂ ਕਿੱਥੇ ਆ, ਕਿੱਥੇ ਚਲੀਆਂ ਗਈਆਂ, ਘਰ ਚਲੀਆਂ ਗਈਆਂ ਹੋਣੀਆਂ, ਪਤਾ ਨਹੀਂ, ਕਿਉਂਕਿ ਨਾਲ ਜਿੱਡੀ ਉਹ ਚਲੀਆਂ ਗਈਆਂ ਸੀ। ਉਸ ਤੋਂ ਬਾਅਦ ਜਿਹੜਾ ਸਾਨੂੰ ਥਾਣੇ ਦੇ ਵਿੱਚ ਅਰੈਸਟ ਕਰ ਲਿਆ, ਸਾਡੇ ਨਾਮ ਪਤੇ ਲਏ। ਸਾਨੂੰ ਡਰ ਕਾਹਦਾ ਸੀ? ਅਸੀਂ ਕਾਨੂੰਨ ਉਹਨਾਂ ਨੂੰ ਪੁੱਛਿਆ ਵੀ ਸਾਡੇ ਨਾਲ ਚਲੋ ਅਸੀਂ ਮਾਹੌਲ ਖਰਾਬ ਹੈ, ਹੋ ਸਕਦਾ ਵੀ ਖਰਾਬ ਮਾਹੌਲ ਦੇ ਕਾਰਨ ਲੋਕ ਕਹਿ ਰਹੇ ਵੀ ਮਾਹੌਲ ਖਰਾਬ ਹੈ, ਸਾਨੂੰ ਨਹੀਂ ਲੱਗਿਆ ਉੱਥੇ ਕੁਛ ਇਸ ਤਰ੍ਹਾਂ ਦੀ ਕੋਈ ਗੱਲਬਾਤ ਸੀ ਦਿੱਲੀ ਦੇ ਵਿੱਚ ਵੀ ਪੁਲਿਸ ਕਹਿ ਰਹੀ ਹੈ ਮਾਹੌਲ ਖਰਾਬ ਸੀ।
ਹੂੰ ਹੂੰ
ਅਸੀਂ ਰੱਖਿਆ ਉਹਨਾਂ ਨੇ, ਅਸੀਂ ਸੋਚਿਆ ਵੀ ਚਲੋ ਸਾਡਾ ਨਾਮ ਵਾਲਾ ਵੀ ਨਾਮ ਪਤਾ ਲਿਖਿਆ ਉਹਨਾਂ ਨੇ ਵੀ ਮਾਹੌਲ ਖਰਾਬ ਹੈਗਾ, ਲੈ ਕੇ ਬਹਾ ਲਿਆ।
ਹੂੰ ਹੂੰ
ਉਸ ਤੋਂ ਬਾਅਦ ਸਾਨੂੰ ਚੇਂਜ ਕਰ ਦਿੱਤਾ ਥਾਣਾ, ਇਹਨਾਂ ਨੇ ਚੇਂਜ ਕਰ ਦਿੱਤਾ, ਨਾਗਲੋਈ ਚੱਕਿਆ, ਪੱਛਮ ਵਿਹਾਰ ਕੋਈ ਥਾਣਾ ਉੱਤੇ ਪਤਾ ਨਹੀਂ ਕਿੰਨੀ ਦੂਰੀ ਆ, ਗੱਡੀਆਂ 'ਚ ਬਹਾ ਕੇ ਬੰਦ ਗੱਡੀਆਂ ਦੇ ਵਿੱਚ ਸਾਨੂੰ ਉੱਥੇ ਲਿਜਾ ਕੇ ਪਹੁੰਚਦਾ ਹੈਗਾ। ਉੱਥੇ ਜਾ ਕੇ ਅਸੀਂ ਜਦੋਂ ਪੱਛਮ ਵਿਹਾਰ ਦੇ ਵਿੱਚ ਪਹੁੰਚਦੇ ਹਾਂ, ਹਵਾਲਾਤ ਦੇ ਵਿੱਚ ਸਾਨੂੰ ਬੰਦ ਕਰ ਦਿੱਤਾ ਜਾਂਦਾ, ਸਾਡੇ ਤੋਂ ਫੋਨ ਜਿਹੜੇ ਪ੍ਰਾਪਤ ਕਰ ਲਏ ਜਾਂਦੇ ਨੇ, ਸਾਨੂੰ ਕਿਸੇ ਨਾਲ ਗੱਲਬਾਤ ਨਹੀਂ ਕਰਨ ਦਿੱਤੀ ਜਾ ਰਹੀ। ਨਾ ਅਸੀਂ ਰੋਟੀ ਉਸ ਦਿਨ ਖਾਧੀ, ਸ਼ਾਮ ਨੂੰ ਤੜਕੇ ਦੀ ਚਾਹ ਨਹੀਂ, ਵਿੱਚ ਦੂਜੇ ਦਿਨ ਜਾ ਕੇ ਅਸੀਂ ਰੋਟੀ ਖਾਂਦੇ ਹਾਂ ਉੱਥੋਂ। ਪੁਲਿਸ ਵਾਲੇ ਮੁਲਾਜ਼ਮਾਂ ਦੇ ਵੱਲੋਂ ਸਾਨੂੰ ਮੂੰਗੀ ਦੀ ਦਾਲ ਅਤੇ
ਜਦੋਂ ਹਿਰਾਸਤ 'ਚ ਰੱਖਿਆ ਜਾਂਦਾ ਹੈ ਨਾ, ਕਿੰਨੇ ਕੁ ਜਣੇ ਹੋਰ ਨਾਲ ਹੁੰਦੇ ਆ, ਉਦੋਂ ਡਰ ਵੀ ਲੱਗਦਾ ਵੀ ਯਾਰ ਆਹ ਕੀ ਹੋ ਗਿਆ, ਆਪਾਂ ਤਾਂ ਕਿਸੇ ਨੂੰ ਭਾਲਣ ਆਏ ਸੀਗੇ, ਆਪਣਾ ਪਰਿਵਾਰ ਹੈ ਨਾ, ਤੇ ਆਪਾਂ ਤੇ ਯਾਰ ਇਹ ਕਿਹੜੇ ਪਾਸੇ ਫਸ ਗਏ ਲੱਗਿਆ?
ਭਰਾ ਜਦੋਂ ਜਿਵੇਂ ਕਹਿੰਦੇ ਨੇ ਬਿਨਾਂ ਆਈ ਜਿਵੇਂ ਕਿ ਆ ਬੈਲ ਮੁਝੇ ਮਾਰ, ਸਾਡੇ ਨਾਲ ਉਹ ਗੱਲ ਹੋਈ।
ਹਾਂ।
ਜਦੋਂ ਅਸੀਂ ਉੱਥੇ ਪਹੁੰਚ ਗਏ ਹਾਂ, ਸਾਨੂੰ ਅਸੀਂ ਡਰ ਤਾਂ ਮਹਿਸੂਸ ਹੁੰਦਾ ਯਾਰ ਪੁਲਿਸ ਪ੍ਰਸ਼ਾਸਨ ਦੇ ਅੜਿੱਕੇ। ਸਾਨੂੰ ਡਰ ਉਦੋਂ ਮਹਿਸੂਸ ਹੋਇਆ ਲੱਗਿਆ ਵੀ ਜਦੋਂ ਸਾਡੇ 'ਤੇ ਇਹਨਾਂ ਨੇ ਪਰਚੇ ਭਰਨੇ ਸ਼ੁਰੂ ਕਰ ਦਿੱਤੇ। ਸਾਨੂੰ ਇੱਦਾਂ ਲੱਗ ਰਿਹਾ ਵੀ ਕਾਨੂੰਨ ਆ ਸਾਡੇ ਨਾਲ ਨਾ ਇਨਸਾਫੀ ਤਾਂ ਕਰ ਹੀ ਨਹੀਂ ਸਕਦਾ, ਇਨਸਾਫ ਕਰੂਗਾ, ਕਿਉਂਕਿ ਇਹਨਾਂ ਨੂੰ ਵੀ ਪਤਾ ਵੀ ਇਹ ਕਿਸਾਨ ਦੇ ਪੁੱਤ ਆਰਾਮ ਨਾਲ ਤੁਰੇ ਫਿਰਦੇ, ਇਹਨਾਂ ਨੇ ਕੋਈ ਗਲਤ ਨਹੀਂ, ਹਨੇਰ ਕਰਦੀ ਨਹੀਂ, ਕਿਸੇ ਕ੍ਰਾਈਮ ਨਹੀਂ ਕੀਤਾ, ਕੋਈ ਤੋੜ ਫੋੜ ਜਾਂ ਕੋਈ ਹੋਰ ਮਸਲੇ ਜਾਂ ਕੋਈ ਅਸੀਂ ਯਾਰ ਕੋਈ ਕ੍ਰਾਈਮ ਥੋੜ੍ਹੀ ਕਰਨੇ ਜਾਂ ਕ੍ਰਾਈਮਰ ਥੋੜ੍ਹੀ ਬੰਦੇ ਹਾਂ।
ਹੂੰ ਹੂੰ ਹਾਂ।
ਜਿੱਥਾਂ ਸਾਡਾ ਰਿਕਾਰਡ ਚੈੱਕ ਕਰ ਲਓ, ਜਿੱਥੇ ਮਰਜ਼ੀ ਆ ਕੇ ਸਾਡੇ ਪਰਿਵਾਰਾਂ ਤੋਂ ਪੁੱਛੋ, ਸਾਡੇ ਕਿਤੇ ਸਾਨੂੰ ਕੋਈ ਡਰ ਹੀ ਨਹੀਂ ਸੀਗਾ।
ਹੂੰ
ਪਰ ਮਨ ਦੇ ਵਿੱਚ ਯਾਰ ਕਿ ਇਹਨਾਂ ਨੇ ਕੀ ਕੀਤਾ, ਪਰ ਐਸੀ ਸੋਚ ਚੱਲੀ ਵੀ ਕੱਲ੍ਹ ਨੂੰ ਛੱਡ ਦੇਣਗੇ, ਚੱਲ 24 ਘੰਟਿਆਂ ਦੇ ਵਿੱਚ ਛੱਡ ਦੇਣਗੇ, ਇਹਨਾਂ ਨੂੰ ਪਤਾ ਲੱਗ ਗਿਆ ਕਿਸਾਨ ਹੈ, ਮਨਾਂ ਦੇ ਵਿੱਚ ਇਹ ਚੱਲੀ ਗਈ।
ਹੂੰ ਹੂੰ
ਪਰ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਇਹਨਾਂ ਨੇ ਰੋਟੀ ਉੱਤੇ ਤੜਕੇ ਨਹੀਂ ਰੋਟੀ ਸਾਨੂੰ ਦਿੱਤੀ ਹਵਾਲਾਤ ਦੇ ਵਿੱਚ, ਸ਼ਾਮ ਨੂੰ ਰੋਟੀ ਦਿੱਤੀ ਇਹਨਾਂ ਨੇ ਤਕਰੀਬਨ 2-2:30 ਤੋਂ ਬਾਅਦ। 2-2:30 ਤੋਂ ਬਾਅਦ ਸਾਨੂੰ ਜਦੋਂ ਰੋਟੀ ਖਵਾਈ, ਉਸ ਤੋਂ ਬਾਅਦ ਪਰਚੇ ਲੈ ਕੇ ਆਏ। ਹਰਿਆਣੇ ਵਾਲਿਆਂ ਨੇ ਦੱਸਿਆ ਵੀ ਮੁੰਡੇ ਹਰਿਆਣੇ ਦੇ ਵੀ ਕਿਸਾਨ ਸੀਗੇ, ਉਹਨਾਂ ਨੇ ਇਹ ਗੱਲ ਦੱਸੀ ਵੀ ਯਾਰ ਹੁਣ ਤਾਂ ਆਪਣੇ 'ਤੇ ਪਰਚੇ ਕੱਟਤੇ ਇਹਨਾਂ 'ਤੇ।
ਹੂੰ
ਜਦੋਂ ਪਰਚੇ ਕੱਟਤੇ ਅਸੀਂ ਬਹੁਤ ਰੋਏ, ਮਾੜਾ ਮੋਟਾ ਵੀ ਪਰੇਸ਼ਾਨ ਵੀ ਹੋਏ, ਮਨ ਦੇ ਵਿੱਚ ਸੀਗਾ, ਮੈਂ ਤਾਂ ਘਬਰਾ ਗਿਆ ਸੀਗਾ, ਯਾਰ ਮੈਂ ਗਰੀਬ ਘਰ ਦਾ ਬੱਚਾ, ਮੇਰੇ ਕੋਲ ਤਾਂ ਜ਼ਮੀਨ ਜਾਇਦਾਦ ਨਹੀਂ, ਇਹ ਕੀ ਕਰੀ ਜਾਂਦੇ ਆ ਮੇਰੇ ਨਾਲ।
ਹੂੰ।
ਫਿਰ ਮੈਂ ਪੁੱਛਿਆ ਜਦੋਂ ਇਹਨਾਂ ਨੂੰ ਇਹ ਗੱਲ ਆ ਵੀ ਤੁਸੀਂ ਭਰਾ ਜੀ ਕੀ ਗੱਲ, ਮੈਂ ਗਿੜਗੜਾਏ ਅਸੀਂ ਉਹਨਾਂ ਦੇ ਮੂਹਰੇ ਮਾੜਾ ਮੋਟਾ ਵੀ ਕਿਸਾਨ ਅਸੀਂ ਤਾਂ ਜਿੰਨਾ ਕੁ ਸਾਡਾ ਪਹੁੰਚ ਦਿੱਲੀ
ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਪੂਰੀ ਕੀਤੀ ਪਰ ਹੈ
ਬਿਲਕੁਲ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਕਿਸਾਨ, ਮੈਂ ਤਾਂ ਮਜ਼ਦੂਰ ਦੇ ਤੌਰ 'ਤੇ ਇੱਕ ਤਰ੍ਹਾਂ ਦਾ ਕਹਿ ਲਈਏ ਵੀ ਕਿਸਾਨ ਮਜ਼ਦੂਰ ਵਾਂਗੂ ਨੇ ਸਾਡੇ ਵਾਲੀ ਬਿਨਾਂ ਕਰ ਤੂੰ ਸਾਡੇ ਦਾ ਕੀ ਕਸੂਰ ਕੱਢਣਾ ਚਾਹੁੰਦੇ ਹੋ, ਅਸੀਂ ਤਾਂ ਸੇਵਾਦਾਰ ਬੰਦੇ ਹਾਂ, ਸੇਵਾ ਕਰਨ ਦੇ ਲਈ ਇੱਥੇ ਆਏ ਹਾਂ, ਕੋਈ ਨੁਕਸਾਨ ਨਹੀਂ ਪਹੁੰਚਾਉਣਾ ਇਹ, ਕਿਉਂਕਿ ਅਸੀਂ ਆਪਣੇ ਦੇਸ਼ ਨੂੰ ਆਪਣੀ ਜਾਨ ਤੋਂ ਵੱਧ ਕੇ ਪਿਆਰ ਕਰਦੇ ਹਾਂ।
ਹੂੰ।
ਪਰ ਉਹਨਾਂ ਨੇ ਕੋਈ ਨਹੀਂ ਸਮਝੀ, ਸਾਨੂੰ ਚੱਕਿਆ, ਪਰਚਾ ਕੱਟਿਆ, ਕੱਟ ਕੇ ਲਿਜਾ ਕੇ
ਕੋਈ ਤਸ਼ੱਦਦ ਵਗੈਰਾ ਵੀ ਕੀਤਾ, ਜਿਵੇਂ ਆਪਣੇ ਕੋਈ ਅਪਰਾਧੀਆਂ ਨਾਲ ਕਰਦੇ ਉਸ ਤਰੀਕੇ ਨਾਲ, ਕੋਈ ਕਿਸ ਤਰ੍ਹਾਂ ਦਾ ਪੇਸ਼ ਆਈ ਪੁਲਿਸ?
ਬਾਈ ਹੁਣ ਦੇਖ ਲਾ ਵੀ ਪੁਲਿਸ ਤਾਂ ਤੈਨੂੰ ਪਤਾ ਹੀ ਆ, ਪੁਲਿਸ ਹੀ ਹੁੰਦੀ ਆ, ਬਾਕੀ ਰੱਬ ਰਾਖਾ, ਪੁਲਿਸ ਤਾਂ ਪੁਲਿਸ ਹੁੰਦੀ ਆ, ਯਾਨੀ ਕਿ ਹੈ ਨਾ।
ਹੂੰ।
ਅਤੇ ਮੈਂ ਜਦੋਂ ਚੱਕਿਆ ਸਾਨੂੰ ਉੱਥੋਂ ਉਹ ਪੱਛਮ ਬਿਹਾਰ ਥਾਣੇ ਦੇ ਵਿੱਚ, ਪੱਛਮ ਬਿਹਾਰ ਦੇ ਵਿੱਚ ਇੱਕ ਹੈੱਡ ਆਫਿਸ ਬਣਿਆ ਪੁਲਿਸ ਦਾ ਮੇਰਾ ਖਿਆਲ ਆ, ਉੱਥੇ ਸਿਸਟਰ ਦੀਦੀ ਬੈਠੇ ਹੁੰਦੇ ਆ, ਐਨਕਾਂ ਲੱਗੀਆਂ ਹੋਈਆਂ ਉਹਨਾਂ ਦੇ ਕੰਪਿਊਟਰ ਰੂਮ ਦੇ ਵਿੱਚ, ਬੜੇ ਨੇਕ ਸੁਭਾਅ ਦੇ ਸਨ, ਮੈਂ ਤਾਂ ਮਿੱਠੇ ਬੋਲਦੇ ਸਨ।
ਹੂੰ ਹੂੰ।
ਉਹਨਾਂ ਨੇ ਸਾਡੇ ਉੱਤੇ ਫਿੰਗਰ ਵਗੈਰਾ ਟੱਚ ਕੀਤੇ, ਮੈਂ ਰੋ ਰਿਹਾ ਸੀ, ਮਨ ਦੇ ਵਿੱਚ ਸੀਗਾ ਯਾਰ ਮੈਂ ਕੀ ਬਣ ਗਿਆ ਸਾਡੇ ਨਾਲ, ਕਿਉਂਕਿ ਸਾਡੇ ਮਨ ਦੇ ਵਿੱਚ ਇੱਕ ਸੀ, ਮੈਂ ਅਖਬਾਰ ਦੇ ਵਿੱਚ ਖਬਰ ਨਿਊਜ਼ ਪੜ੍ਹ ਰਿਹਾ ਸੀ ਇੱਕ, ਕਿਉਂਕਿ ਪ੍ਰਿੰਟਡ ਮੀਡੀਆ ਵੀ ਅੱਜ ਕੱਲ੍ਹ ਗੱਲਾਂ ਵਧਾ ਚੜ੍ਹਾ ਕੇ ਲਿਖਦਾ, ਉਹ ਨਿਊਜ਼ ਉਹਦੇ 'ਤੇ ਖਾਲਿਸਤਾਨੀ ਲਿਖਿਆ ਵੀ ਖਾਲਿਸਤਾਨੀ ਅੱਤਵਾਦੀ ਦਿੱਲੀ 'ਚ ਘੁਸ ਚੁੱਕੇ ਨੇ।
ਹੂੰ ਹੂੰ। ਹਾਂ।
ਪਰ ਜਦੋਂ ਉਹਨਾਂ ਨੇ ਸਾਡੇ 'ਤੇ ਉੱਥੇ ਰਿਪੋਰਟ ਰਿਕਾਰਡ ਰੂਮ ਦੇ ਵਿੱਚ ਸਲੇਟਾਂ ਫੜਾਈਆਂ, ਸਾਡੇ ਫਿੰਗਰ ਲਏ, ਸਾਨੂੰ ਇੱਦਾਂ, ਮੈਨੂੰ ਇੱਦਾਂ ਮਹਿਸੂਸ ਹੋ ਗਿਆ ਵੀ ਸਾਨੂੰ ਵੀ ਇਹਨਾਂ ਨੇ ਅੱਤਵਾਦੀ ਡਿਕਲੇਅਰ ਕਰਤਾ।
ਹੂੰ
ਸੋ ਉਹ ਦਿਮਾਗ ਦੇ ਵਿੱਚ ਘੁੰਮਣ ਲੱਗ ਪਈ ਸਾਡੀ ਸੋਚ ਵੀ ਆਹ ਯਾਰ ਕੀ ਹੋ ਗਿਆ, ਅਸੀਂ ਤਾਂ ਦੇਸ਼ ਦੇ ਰਾਖੇ ਹਾਂ, ਕਿਸਾਨ ਹਾਂ। ਉਹ 'ਚ ਘੁੰਮਣ ਲੱਗਾ, ਮੇਰਾ ਬਲੱਡ ਪ੍ਰੈਸ਼ਰ ਹੋ ਜਦੋਂ ਵਧਣਾ ਸ਼ੁਰੂ ਹੋ ਗਿਆ, ਮੈਂ ਪਾਗਲਾਂ ਵਾਂਗੂ ਬਲੀਵ ਕਰਨ ਲੱਗ ਪਿਆ ਉੱਥੇ, ਯਾਨੀ ਕਿ ਮੈਂ ਆਖਿਆ ਕੀ ਹੋ ਗਿਆ।
ਹੂੰ ਹੂੰ।
ਪਰ ਜਦੋਂ ਉੱਥੇ ਸਾਡੇ ਫਿੰਗਰ ਵਗੈਰਾ ਲੈ ਕੇ ਸਾਨੂੰ ਬੰਦ ਗੱਡੀ 'ਚ, ਮੈਨੂੰ ਅਪਸੈਟ ਹੋ ਗਿਆ ਮਨ, ਯਾਨੀ ਕਿ ਮੈਨੂੰ ਉੱਥੇ ਮੁੰਡਾ ਕਿਸਾਨ ਸੀ ਇੱਕ ਲੱਖਾ, ਗੱਡੀ ਦੇ ਵਿੱਚ ਵਾਪਸ ਜਦੋਂ ਮੈਂ ਦੌਰਾ, ਮੈਂ ਤਾਂ ਕਿਹਾ ਵੀ ਯਾਰ ਮੈਨੂੰ ਲੱਗਦਾ ਮੈਂ ਇੱਦਾਂ ਜਾ ਰਿਹਾ ਵੀ ਮੈਨੂੰ ਹਾਰਟ ਪ੍ਰੋਬਲਮ ਆ ਗਈ ਕੋਈ, ਮੈਨੂੰ ਇੱਦਾਂ ਬਲੱਡ ਯਾਨੀ ਕਿ ਪਤਾ ਨਹੀਂ ਲੱਗਦਾ ਜੀ।
ਹੂੰ ਹੂੰ।
ਪਰ ਉਹਨੇ ਦਬਾ ਦਬ ਲੱਖੇ ਨੇ ਜੱਫੀ ਪਾਈ ਬਹੁਤ। ਮੈਂ ਕਿਹਾ ਯਾਰ ਮੈਂ ਤਾਂ ਗਰੀਬ ਘਰ ਦਾ ਬੱਚਾ, ਐਡਾ ਤਕੜਾ ਕੇਸ ਲੜੂੰ ਕਿਵੇਂ? ਲੱਖੇ ਨੇ ਜੱਫੀ ਪਾਈ, ਤਸੱਲੀ ਦਿੱਤੀ, ਭਰਾਵਾ ਤੇਰੇ ਨਾਲ ਆ, ਕਿਉਂ ਘਬਰਾਉਣਾ ਹੈ, ਮੇਰੀ ਪੈਲੀ ਵਿਕ ਗਈ।
ਇਹ ਬੰਗੀ ਵਾਲਾ ਲੱਖਾ ਸੀ ਜਿਹੜਾ ਸੋਨਾਲੀਕਾ ਟਰੈਕਟਰ ਤੇ ਟਰਾਲੀ ਉਹਨਾਂ ਦੀ ਜੇਲ੍ਹ 'ਚ ਕਰਤੀ ਸੀ।
ਹਾਂ ਬਿਲਕੁਲ ਬਿਲਕੁਲ ਉਹੀ ਲੱਖਾ ਯਾਰ ਭਰਾਵਾ, ਉਹ ਲੱਖੇ, ਉਸੇ ਲੱਖੇ ਵੀਰ ਨੇ, ਗੁਰਵਿੰਦਰ ਆ ਮੁੰਡਾ, ਬੁੱਟਰ ਸੀਗਾ ਮੁੰਡਾ, ਜਗਸੀਰ ਸੀ ਮੁੰਡਾ, ਕਿਉਂਕਿ ਨਾਮ ਬਾਅਦ ਦੇ ਵਿੱਚ ਜੇਲ੍ਹਾਂ ਦੇ ਵਿੱਚ ਰਹਿ ਗਏ, ਯਾਦ ਆ ਗਿਆ, ਐਂ ਲੱਗਦਾ ਭਰਾਵਾਂ ਵਾਲਾ ਰਿਸ਼ਤਾ ਬਣ ਗਿਆ ਉਹਨਾਂ ਨਾਲ।
ਹੂੰ। ਹਾਂ।
ਅਤੇ ਉਹਨਾਂ ਨੇ ਲੱਖੇ ਨੇ ਮੈਨੂੰ ਹਿੱਕ ਨਾਲ ਲਾਇਆ, ਭਰਾਵਾ ਜਿਹੜੀ ਮੇਰੀ ਪੈਲੀ ਆ ਮੈਂ ਵੇਚ ਕੇ ਵੀ ਇੱਕ ਤੇਰੇ ਨਾਲ ਤੇਰਾ ਕੇਸ ਲੜੂੰ, ਤੈਨੂੰ ਐ ਨਹੀਂ ਇਕੱਲਾ ਨਹੀਂ ਛੱਡਦਾ, ਤੂੰ ਨਾ ਘਬਰਾ, ਤੂੰ ਗਰੀਬਾਂ ਦਾ ਵੀ ਤੈਨੂੰ ਕੁਛ ਨਹੀਂ ਹੁੰਦਾ ਬੁੱਟਰ ਸਾਹਿਬ। ਵੀ ਮੈਂ ਫਿਰ ਉਹਨੇ ਸੰਭਾਲਿਆ ਮੈਨੂੰ, ਅਤੇ ਮੈਨੂੰ ਉਸ ਤੋਂ ਬਾਅਦ ਜੱਜ ਦੇ ਪੇਸ਼ ਕੀਤਾ ਗਿਆ। ਜੱਜ ਸਾਹਿਬ ਨੇ ਕਿਹਾ ਵੀ ਤੁਹਾਡੀ ਫੋਨ 'ਤੇ ਗੱਲਬਾਤ ਹੋਈ, ਕਰਵਾਈ ਕਿ ਨਹੀਂ? ਹਾਂ ਕਰਵਾਈ। ਫੋਨ ਦੇ ਉੱਤੇ ਗੱਲਬਾਤ ਕਰਵਾਈ ਕਿ ਨਹੀਂ?
ਅਸੀਂ ਆਖਿਆ ਜੀ ਨਹੀਂ, ਹਜੇ ਤੱਕ ਕਰਵਾ ਦਿਓ। ਉਹਨਾਂ ਨੇ ਬਾਅਦ 'ਚ ਦੱਸਿਆ। ਉਸ ਤੋਂ ਪਹਿਲਾਂ ਸਾਡੇ ਤੋਂ ਇੱਕ ਕੋਰੇ, ਚਾਰ ਕੋਰੇ ਥਾਂ 'ਤੇ ਕੋਰੇ ਕਾਗਜ਼ਾਂ 'ਤੇ ਸਾਈਨ ਕਰਵਾ ਲਏ ਗਏ ਸਨ।
ਦਸਤਖਤ
ਅੱਛਾ, ਇਹ ਮੈਂ ਚੈਨਲ ਨੂੰ ਦੱਸਣਾ ਚਾਹਾਂਗਾ ਕਿ ਸਾਡੇ ਤੇ ਚਾਰ ਥਾਵਾਂ 'ਤੇ ਕੋਰੇ ਕਾਗਜ਼ 'ਤੇ ਇਹਨਾਂ ਨੇ ਸਾਈਨ ਕਰਵਾ ਲਏ ਸਨ ਅਤੇ ਜੱਜ ਦੇ ਪੇਸ਼ ਕੀਤਾ। ਉਸ ਤੋਂ ਬਾਅਦ ਸਾਨੂੰ ਗੱਲਬਾਤ ਹੋਈ, ਘਰੇ ਦੱਸਿਆ ਵੀ ਅਸੀਂ ਤਿਹਾੜ ਜੇਲ੍ਹ, ਘਰ ਦਾ ਜਿਹੜਾ ਮਾਹੌਲ ਸੀ ਉਹ ਬਹੁਤ ਕੁਛ ਵਿਗੜਿਆ ਵਿਗੜਿਆ ਲੱਗਿਆ।
ਕਿੰਨਾ ਕੁ ਟਾਈਮ ਗੱਲ ਕਰਵਾਈ ਫਿਰ ਘਰੇ ਤੁਹਾਡੇ ਫੋਨ 'ਤੇ? ਕਿੰਨੇ ਟਾਈਮ ਬਾਅਦ ਕਰਵਾਈ ਜਦੋਂ ਤੁਹਾਨੂੰ ਅਰੈਸਟ ਕਰ ਲਿਆ ਸੀ, ਉਸ ਤੋਂ ਬਾਅਦ ਕਿੰਨਾ ਕੁ ਟਾਈਮ ਬਾਅਦ?
26 ਤਰੀਕ ਤੋਂ ਬਾਅਦ, 26 ਤਰੀਕ ਨੂੰ ਸਾਨੂੰ ਮੇਰੀ ਗੱਲਬਾਤ ਹੋਈ ਸੀ ਘਰੇ। 26 ਤੋਂ ਬਾਅਦ ਅਸੀਂ 27 ਤਰੀਕ ਨੂੰ ਦੇਰ ਰਾਤ ਗੱਲਬਾਤ ਕਰਾਈ ਅਤੇ ਘਰਦਿਆਂ ਦਾ ਮਾਹੌਲ ਜਿਹੜਾ ਸੀਗਾ, ਅਸੀਂ ਸੋ ਘਰ ਦੇ ਵੱਲ ਬੋਲੀ ਵੀ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਤੂੰ ਜਿਉਂਦਾ ਕਿ ਮਰ ਗਿਆ, ਫੋਨ ਤੇਰੇ ਬੰਦ ਨੇ, ਸਾਨੂੰ ਮੈਂ ਪਰੇਸ਼ਾਨ ਬਹੁਤ ਆ, ਮੈਂ ਰੋ ਰਹੀ ਹਾਂ ਇੱਥੇ। ਉਹਨੂੰ ਦੱਸਿਆ ਵੀ ਤੂੰ ਸੰਯਮ ਦੇ ਨਾਲ ਠੰਡਾ ਪਾਣੀ।
ਤੁਹਾਡੇ ਜਿਹੜੇ ਘਰ ਦੇ ਮੈਂ ਹੈਂਡੀਕੈਪਡ ਹੈ ਨਾ?
ਬਿਲਕੁਲ ਹਾਂਜੀ, ਹੈਂਡੀਕੈਪਟ ਹੈ। ਮੇਰੇ ਜਿਹੜਾ ਬੱਚਾ ਵੀ ਸਾਡਾ ਰੱਬ ਤੋਂ ਮਸਾਂ ਪ੍ਰਾਪਤ ਕੀਤਾ ਵੀ ਵਿਚਾਰਾ ਇੱਕ ਬੱਚਾ ਹੈ। ਘਰ ਦੀ ਮੇਰੀ ਵਾਈਫ ਜਿਹੜੀ ਹੈਂਡੀਕੈਪਟ ਹੈ ਔਰ ਉਹ ਰੋ ਰਹੀ ਸੀ ਨਾ ਦੀ ਮੈਂ ਕੀ ਕਰੂੰਗੀ, ਉਹਦੇ ਮਨ ਦੀ ਵੀ ਤੇਰੇ 'ਤੇ ਐਡਾ ਕੇਸ ਪਾਤਾ, ਚਲੋ ਮੈਂ ਕੀ ਕਰੂੰ, ਕਿੱਧਰ ਨੂੰ ਜਾਊਂ, ਮੈਂ ਤਾਂ ਕੁਛ ਕਰ ਵੀ ਨਹੀਂ ਸਕਦੀ, ਆਪਣੇ 'ਤੇ ਗਰੀਬੀ ਬਹੁਤ ਆ, ਬੱਚਾ ਵੀ, ਮੈਂ ਕੋਈ ਚੱਕਰ ਨਹੀਂ ਕਰ ਕਰਾ ਕੇ ਜੇਲ੍ਹ ਦੇ ਵਿੱਚ ਸਾਨੂੰ ਡੱਕ ਦਿੱਤਾ ਗਿਆ।
ਜਦੋਂ ਅਦਾਲਤ 'ਚ ਲੈ ਕੇ ਜਾਂਦੇ ਆ ਹਨਾ, ਉਦੋਂ ਮਨ ਨੂੰ ਕੀ ਤਸੱਲੀ ਹੁੰਦੀ ਹੈ ਵੀ ਆਪਾਂ ਹੁਣ ਬਾਹਰ ਨਿਕਲਾਂਗੇ ਕਿ ਕੀ ਕਿਸ ਤਰ੍ਹਾਂ ਦੀਆਂ ਚੱਲਦੀਆਂ ਅੰਦਰਲੀਆਂ ਗੱਲਾਂ ਦੀ ਗੱਲ ਕਰੀਏ ਤਾਂ?
ਸਾਨੂੰ ਅਦਾਲਤ ਦੇ ਵਿੱਚ ਨਹੀਂ ਲੈ ਕੇ ਗਿਆ ਗਿਆ, ਸਾਨੂੰ ਤਾਂ ਇੱਦਾਂ ਹੀ ਸਾਡੇ 'ਤੇ ਪੁਲਿਸ ਜਿਵੇਂ ਸਾਡੇ ਨਾਲ ਹੋ ਰਿਹਾ, ਸਾਨੂੰ ਕੁਛ ਅੱਤਵਾਦੀ ਬਣਾਉ, ਕਰਾਈਮਰ ਬਣਾ ਕੇ, ਸਾਨੂੰ ਤਾਂ ਮਨ 'ਚ ਇਹ ਡਰ ਲੱਗਣ ਲੱਗ ਪਿਆ ਕਿਤੇ Encounter ਨਾ ਕਰਦੇ ਸਾਡਾ ਪੁਲਿਸ। ਇੱਦਾਂ ਦੀਆਂ ਗੱਲਾਂ ਸਮਾਜ ਦਿਮਾਗ ਦੇ ਵਿੱਚ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਬਈ, ਸੋਚ ਚੱਲ ਰਹੀ ਸੀ। ਪਰ ਉਸ ਤੋਂ ਬਾਅਦ ਸਾਡੇ ਇੱਕ ਵੱਡੇ ਸਾਰੇ ਕੁਛ ਰਾਤ ਨੂੰ, ਤੁਹਾਨੂੰ ਪਤਾ ਵੀ ਅਦਾਲਤ ਤਾਂ ਨਹੀਂ ਲੱਗਦੀ, ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ ਉਸ ਜਸਟਿਸ, ਹਾਂ, ਯਾਨੀ ਕਿ ਉਹਨਾਂ ਦੇ ਜੋ ਕੁਆਟਰ ਬਣੇ ਹੁੰਦੇ ਆ ਉਹਨਾਂ ਦੇ ਵਿੱਚ ਪੇਸ਼ ਕੀਤਾ ਗਿਆ।
ਘਰੇ ਜੱਜ ਸਾਹਿਬ ਦੇ ਘਰੇ ਪੇਸ਼ ਕੀਤਾ ਗਿਆ?
ਪਰ ਉਹਨਾਂ ਨੇ, ਜੱਜ ਸਾਹਿਬ ਨੇ ਬੜੇ ਤਸੱਲੀ ਦੇ ਨਾਲ, ਠੰਡੇ ਦਿਮਾਗ ਨਾਲ, ਮਾਦਾ ਤੁਹਾਡੀ ਫੋਨ 'ਤੇ ਗੱਲ ਹੋਈ, ਜੱਜ ਸਾਹਿਬ ਨੇ ਬੜੇ ਠੰਡੇ ਨਾਲ, ਕੋਈ ਗੱਲ, ਅਸੀਂ ਜਦੋਂ ਦੱਸਿਆ ਸਾਨੂੰ ਤਾਂ ਪਤਾ ਹੀ ਨਹੀਂ ਕਦੋਂ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਹਾਡੀ ਜ਼ਮਾਨਤ ਜੇ ਕੱਲ੍ਹ ਪਰਸੋਂ ਲਾ ਕੇ ਤੁਸੀਂ ਕਰ ਸਕਦੇ ਹੋ, ਤੁਹਾਡੀ ਹੋ ਜਾਣੀ ਹੈ, ਕੋਈ ਚੱਕਰ ਨਹੀਂ।
ਉਦੋਂ ਹੌਸਲਾ ਤਸੱਲੀ ਜੀ ਮਨ ਨੂੰ ਹੋਈ ਹੈ?
ਹਾਂ, ਜੱਜ ਸਾਹਿਬ ਦੇ ਸਨੀ ਬਾਬੇ ਯਾਨੀ ਕਾਨੂੰਨ 'ਤੇ ਯਾਰ ਵਿਸ਼ਵਾਸ ਕਰਦੇ ਹਾਂ ਅਸੀਂ। ਸਾਡੇ ਮਨ ਦੇ ਵਿੱਚ ਜੱਜ ਸਾਹਿਬ ਤੁਹਾਨੂੰ ਪੜ੍ਹੇ ਲਿਖੇ ਐਜੂਕੇਟਡ ਬੰਦੇ ਨੇ, ਉਹਨਾਂ ਨੂੰ ਪਤਾ ਅੱਜ ਕੱਲ੍ਹ ਵੀ ਕੀ ਕੁਛ ਹੋ ਰਿਹਾ। ਉਹਨਾਂ ਨੇ ਪੁਲਿਸ ਦੀ ਤਾਂ ਗੱਲ ਸੁਣੀ ਨਹੀਂ ਨਾ ਆਪਣੀ, ਉਹਨਾਂ ਨੇ ਦੱਸਿਆ ਵੀ ਸਾਨੂੰ ਪੁੱਛਿਆ, ਪੁਲਿਸ ਨੂੰ ਕੁਛ ਨਹੀਂ ਪੁੱਛਿਆ ਉਹਨਾਂ ਨੇ। ਅਤੇ ਜੱਜ ਸਾਹਿਬ ਦੇ ਉੱਤੇ ਕਰ ਕਰਾ ਕੇ ਸਾਨੂੰ ਉਹਨਾਂ ਨੇ ਵਾਪਸ ਜੇਲ੍ਹ 'ਚ ਡੱਕ ਦਿੱਤਾ, ਤਿਹਾੜ ਜੇਲ੍ਹ ਦੇ ਵਿੱਚ।
ਕਿਸਾਨ ਜਥੇਬੰਦੀਆਂ ਨੇ ਪੈਰਵਾਈ ਕੀਤੀ ਕਿ ਜਸਵਿੰਦਰ ਫਿਰ ਕਿਸ ਨੇ ਪੈਰਵਾਈ ਕੀਤੀ? ਤੁਹਾਨੂੰ ਫੋਨ ਆਇਆ ਹੋਣਾ ਵੀ ਆਪਣਾ ਵਕੀਲ ਆਹ ਹਨਾ, ਕੌਣ ਕਰ ਰਿਹਾ ਪੈਰਵਾਈ, ਕਿਵੇਂ ਪਤਾ ਲੱਗਦਾ ਫਿਰ?
ਮੈਨੂੰ ਜੀ ਉਹਨਾਂ ਜਦੋਂ ਜੇਲ੍ਹ ਦੇ ਵਿੱਚ ਗਏ, ਉਹਨਾਂ ਨੇ ਸਰਕਾਰੀ ਵੀ ਵਕੀਲ ਜਿਹੜਾ ਆਪਰੇਟ ਯਾਨੀ ਕਿ ਉਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ, ਮੈਂ ਨਾ ਕਰ ਦਿੱਤੀ ਉਹਨਾਂ ਨੂੰ ਵੀ ਮੈਂ ਨਹੀਂ ਲੈਣੇ ਕਿਸਾਨ ਨਾ।
ਨਾ ਕਿਉਂ ਕਰ ਦਿੱਤੀ ਫਿਰ?
ਸਾਡੇ ਮਨ ਦੇ ਵਿੱਚ ਸਰਕਾਰ ਨਾਲ ਟੱਕਰ ਆ ਯਾਰ, ਸਾਡੇ ਮਨ ਨੂੰ ਬਾਰੇ ਕੁਛ, ਯਾਨੀ ਕਿ ਬਾਈ ਜੀ ਅਸੀਂ ਕਾਨੂੰਨ ਬਾਰੇ ਇਹਨਾਂ ਚੱਕਰਾਂ ਬਾਰੇ ਕੁਛ ਜਾਣਦੇ ਹੀ ਨਹੀਂ ਸੀ ਵੀ ਸਰਕਾਰ ਨਾਲ ਟੱਕਰ ਆ, ਸਰਕਾਰ ਦਾ ਵਕੀਲ ਆ ਯਾਰ, ਤੇ ਹੋ ਸਕਦਾ ਸਾਡੀ ਤਾਂ ਕਿਸੇ ਨੇ ਸੁਣਨੀ ਨਹੀਂ। ਪਰ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਜਿਹੜੇ ਵਕੀਲ ਹੁੰਦੇ ਨੇ ਭਰਾ, ਇਹ ਵੀ ਤੁਹਾਡੀ ਜਿਹੜੇ ਆਮ ਕਿਸਾਨ ਜਾਂ ਕਿਸਾਨ ਸਮਝ ਲਾ ਜਾਂ ਕੋਈ ਨਿੱਕੇ ਮੋਟੇ ਜਾਂ ਉਹਨਾਂ ਦੇ ਲਈ ਹੁੰਦੇ ਬਣੇ ਹੁੰਦੇ ਨੇ, ਇਹ ਸਰਕਾਰ ਦੀ ਨਹੀਂ ਕਰਦੇ। ਵਕੀਲ ਜਿਹੜੇ ਸਰਕਾਰੀ ਜ਼ਰੂਰ ਹੁੰਦੇ ਨੇ, ਇਹ ਉਹਨਾਂ ਦੀ ਮੁਜਰਮਾਂ ਦੀ ਯਾਨੀ ਕਿ ਸਪੋਰਟ 'ਤੇ ਹੁੰਦੇ ਨੇ ਜਾਂ ਕੋਈ ਕਰਦੇ ਨੇ। ਸਾਨੂੰ ਅਸੀਂ ਵਕੀਲਾਂ ਨਾ ਕਰ, ਉਸ ਤੋਂ ਬਾਅਦ ਸਾਨੂੰ ਕੁਛ ਯਾਨੀ ਕਿ ਭੇਜਿਆ ਗਿਆ ਵਕੀਲਾਂ ਨੂੰ, ਅਸੀਂ ਨਾ ਕਰਦੇ ਵੀ ਅਸੀਂ ਵਕੀਲ ਲੈਣੇ ਨਹੀਂ। 5 ਵਾਰੀ ਮੈਂ ਵਕੀਲ ਰਿਜੈਕਟ ਕੀਤੇ, ਨਹੀਂ ਲੈਣੇ, ਨਹੀਂ ਲੈਣੇ। ਪਰ ਫਿਰ ਵੀ ਜਿਹੜਾ ਮੈਂ ਨਹੀਂ ਚਾਹੁੰਦਾ ਸੀ ਜਾਂ ਕੁਛ, ਮੈਨੂੰ ਐਂ ਸੀ ਕਿ ਕਿਸਾਨ ਮੋਰਚੇ ਦਾ ਕੋਈ ਵਕੀਲ ਦੱਸੇ ਵੀ ਮੈਂ ਕਿਸਾਨ ਮੋਰਚੇ ਦਾ ਸਾਂ, ਕਿਉਂਕਿ ਸਾਨੂੰ ਪਤਾ ਨਹੀਂ ਲੱਗਦਾ ਸੀਗਾ ਵੀ ਅਸੀਂ ਕਿਸਾਨ ਆ ਯਾਰ, ਸਾਡੇ ਨਾਲ ਪੜ੍ਹਨਗੇ ਸਾਨੂੰ ਜਥੇਬੰਦੀਆਂ।
ਹੂੰ ਹੂੰ
ਪਰ ਮੈਂ ਵਕੀਲ ਲੈਣ ਤੋਂ ਨਾ ਕਰਦਾ ਰਿਹਾ ਵੀ ਸਾਡੇ ਕੋਈ ਹੋਰ ਨਾ ਕੋਈ ਸਾਈਨ ਕਰਵਾ ਲੇ, ਕੋਈ ਗਲਤ ਨਾ ਸਾਈਨ ਕਰਵਾ ਲੇ।
ਹੂੰ ਹੂੰ
ਬਟ ਉਸ ਤੋਂ ਬਾਅਦ ਜਿਹੜੇ ਮੇਰੀ ਵਾਈਫ ਨੇ, ਉਹਨਾਂ ਨੇ ਇੱਕ ਵਕੀਲ ਵਕਾਲਤਨਾਮੇ 'ਤੇ ਸਾਈਨ ਕਰਦੇ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਮਨਜਿੰਦਰ ਸਿੰਘ ਜੀ ਸਿਰਸਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਦੇ ਕਾਲਕਾ ਸਾਹਿਬ ਕਾਹਲੋਂ ਸਾਹਿਬ ਜੀ ਹੋਰੀਂ, ਜਿਹੜੇ ਕਿ ਭੁੱਲਰ ਸਾਹਿਬ ਵਕੀਲ ਭੁਪਿੰਦਰ ਸਿੰਘ ਜੀ ਭੁੱਲਰ ਸਾਹਿਬ ਅਤੇ ਨਾਲ ਇੱਕ ਸੁਖਦਰਸ਼ਨ ਸਿੰਘ ਜੀ ਢਿੱਲੋਂ।
ਸਿਰਸਾ ਜੀ। ਹੂੰ ਹੂੰ ਹੂੰ
ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਵੀ ਮੈਂ ਅਣਜਾਣ ਸ਼ਹਿਰ ਦੇ ਵਿੱਚ ਇੱਕ ਅਣਜਾਣ ਬੰਦਾ, ਉਹਨਾਂ ਨੇ ਮੇਰੀ
ਸਾਰੀ ਪੈਰਵਾਈ ਇਹਨਾਂ ਨੇ ਕੀਤੀ ਹੈ ਆਪਣੇ ਕੰਨੀਓ, ਸਾਰਾ ਕੁਝ ਏਅਰਪੋਰਟ ਜਿੰਨਾ ਵੀ ਕੀਤਾ।
ਹਾਂ ਹਾਂਜੀ, ਇਹਨਾਂ ਨੇ ਪੈਰਵਾਈ ਜਿਹੜੀ ਕੀਤੀ ਆ। ਕੁਝ ਵਕੀਲਾਂ ਦਾ ਪੈਨਲ ਜਿਹੜਾ ਬਣਿਆ ਹੋਇਆ ਇਹਨਾਂ ਦਾ ਵੀ
ਸੰਯੁਕਤ ਕਿਸਾਨ ਮੋਰਚੇ ਦਾ ਤੇ SGPC ਦਾ।
ਹਾਂ, ਵਕੀਲਾਂ ਦਾ ਪੈਨਲ ਬਣਿਆ ਹੋਇਆ, ਨੌਜਵਾਨ ਯੰਗ ਏਜ ਦੇ ਵਕੀਲ ਨੇ ਅਤੇ ਮੈਨੂੰ ਮਾਣ ਵੀ ਰਹਿਣਾ ਉਹਨਾਂ ਐਡਵੋਕੇਟਸ ਦੇ ਉੱਤੇ। ਇੱਕ ਪੱਗ ਵਾਲੇ ਸਰਦਾਰ ਚਿੱਟੇ ਰੰਗ ਦੀ ਪਗੜੀ ਦੇ ਵਿੱਚ ਜਾਂ ਇੱਕ ਮੁੰਡੇ ਤੋਂ ਹਰਜਸ ਜਸ, ਮੇਰਾ ਖਿਆਲ ਆ ਵਕੀਲ ਦਾ ਐਡਵੋਕੇਟ ਦਾ ਨਾਮ ਤਾਂ ਮੈਂ ਮਿਸਟੇਕ ਹੋ ਗਿਆ, ਮੈਂ ਸੌਰੀ ਫੀਲ ਕਰਦਾ ਵੀ ਉਹਨਾਂ ਦਾ ਨਾਂ ਦਿਮਾਗ 'ਚ ਨਹੀਂ ਰੱਖ ਸਕਿਆ। ਉਹਨਾਂ ਬੰਦਿਆਂ ਨੇ ਸਾਡੀ ਨਾ ਕੀ ਲੈਂਦੇ ਪੂਰੀ ਪੈਰਵਾਈ ਕੀਤੀ। ਇੱਕ ਮਹੀਨੇ 29 ਦਿਨ ਦੇ ਵਿੱਚ ਸਾਨੂੰ ਕੋਸ਼ਿਸ਼ ਦੇ ਨਾਲ ਫੁੱਲ ਕਹਿਣ ਦਾ ਭਾਵ
ਤੇ ਫਿਰ ਤਸੱਲੀਆਂ ਇੱਕ ਮਹੀਨੇ ਤੱਕ ਕਿਵੇਂ ਦਿੱਤੀਆਂ ਵੀ ਆਪਣੇ ਆਪ ਨੂੰ ਵੀ ਯਾਰ ਹਾਂ ਹੁਣ ਆਪਣਾ?
ਮਨ ਦੇ ਵਿੱਚ ਇੱਦਾਂ ਲੱਗ ਰਿਹਾ ਸੀ ਪਤਾ ਨਹੀਂ ਕਿੰਨੇ ਸਾਲ ਦੀ ਸਾਨੂੰ ਸਜ਼ਾ ਹੋ ਜਾਣੀ, ਕੁਛ ਨਾ ਕੁਛ ਇੱਦਾਂ ਦਾ।
ਹੂੰ
ਪਰ ਜਦੋਂ ਉੱਥੇ ਮੈਂ ਵੇਖਦਾ ਸੀ ਕੁਛ ਬੱਚੇ ਛੋਟੀ ਉਮਰ ਦੇ ਸਨ, ਉਹਨਾਂ ਨੂੰ ਦੇਖਦਾ ਸੀ ਯਾਰ ਇਹ ਟੁੱਟ ਗਏ।
ਹੂੰ
ਕਈ ਬੱਚੇ ਤਾਂ ਰਾਤ ਨੂੰ ਬੜਬੜਾ ਕੇ ਉੱਠ ਖੜ੍ਹਦੇ ਸਨ, ਉਹ ਰਾਤ ਨੂੰ ਛੋਟਾ ਇੱਕ ਨਿੱਕੇ ਜਿਹੇ ਛੋਟੇ ਬੱਚੇ ਸਨ, ਕਹਿਣ ਦੇ ਭਾਵ ਮੇਰੇ ਆਪਣੇ ਲਈ ਬੱਚੇ ਆ ਵੀਰ ਉਹ ਵੀ ਜਿਨ੍ਹਾਂ ਦੀ ਉਮਰ 21 ਸਾਲ ਜਾਂ 20 ਸਾਲ ਹੈ, ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ ਵੀ ਉਹ ਜਵਾਨੀ ਹੁੰਦੀ, ਚੱਲੜ ਉਮਰੇ ਹੁੰਦੇ ਆ।
ਛੋਟੇ ਬੱਚੇ। ਹੂੰ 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 ਹੂੰ
ਉਹਨਾਂ ਨੂੰ ਕਿਸੇ ਨੂੰ ਤਾਂ ਭੁਲੇਖੇ ਦੇ ਨਾਲ ਹੀ ਉਹਨਾਂ ਨੂੰ ਜਿਵੇਂ ਜੋਸ਼ ਦੇ ਵਿੱਚ ਹੀ ਕੋਈ ਬੰਦਾ ਤੁਰੇ ਜਾਂਦੇ ਆ, ਸਿੱਧੇ ਤੁਰੇ ਜਾਂਦੇ, ਸਾਨੂੰ ਪਤਾ ਹੀ ਨਹੀਂ ਕੁਛ ਵੀ ਕੀ ਸਾਡਾ ਭਲਾ ਜਾਂ ਬੁਰਾ। ਉਹ ਬੰਦੇ ਸੀਗੇ, ਉਹਨਾਂ ਨੂੰ ਮੈਂ ਟੁੱਟਣ ਦੀ ਕੋਸ਼ਿਸ਼ ਸੀ, ਮੇਰੀ ਇਹ ਕੋਸ਼ਿਸ਼ ਸੀ ਕਿ ਵੀ ਜ਼ਿਆਦਾਤਰ ਇਹ ਟੁੱਟਣ ਨਾ। ਚੌੜ ਕਰਦੇ ਸੀ, ਹਲਕਾ ਮਜ਼ਾਕ ਕਰਦੇ ਸੀ ਜੇਲ੍ਹ ਦੇ ਅੰਦਰ, ਬਸ ਚੱਲਦਾ ਸੀ।
ਪਿੰਡ ਦਾ ਕਿੰਨਾ ਕੁ ਸਹਿਯੋਗ ਰਿਹਾ, ਜਿੰਨਾ ਆਪਾਂ ਕਬੱਡੀ ਨਾਲ ਵੀ ਜੁੜੇ ਰਹੇ ਹਾਂ ਹਨਾ, ਕਬੱਡੀ ਦੇ ਪਲੇਅਰ ਸੀ ਜਿਹੜੇ, ਉਹਨਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਆਪਾਂ ਨੂੰ ਫਿਰ?
ਮੈਨੂੰ ਜੀ ਫਿਲਹਾਲ ਮੈਨੂੰ ਕੁਛ ਆ ਕੇ ਜਾ ਕੇ ਤੁਹਾਨੂੰ ਦੱਸਾਂ ਵੀ ਘਰੋਂ ਜਾ ਕੇ ਪਤਾ ਲੱਗਣਾ ਉਹ ਤਾਂ, ਪਰ ਫਿਲਹਾਲ ਜਿਹੜੀਆਂ ਜਥੇਬੰਦੀਆਂ ਹਨ ਪਿੰਡ ਦੇ, ਜਿਵੇਂ ਕਿ ਸਾਡੇ ਸਿੱਧੂਪੁਰ ਦੇ ਮੁੰਡੇ ਨੇ ਜਾਂ ਕਾਦੀਆਂ ਦੇ ਕੁਛ ਜਥੇਬੰਦੀਆਂ ਨੇ, ਉਹਨਾਂ ਨੇ ਪੂਰਾ ਸਾਥ ਦਿੱਤਾ ਸਾਡਾ।
ਹੂੰ
ਸੁਖਚੈਨ ਸਿੰਘ ਆ ਮੁੰਡਾ ਇੱਕ ਪ੍ਰਧਾਨ ਸਾਹਿਬ ਇੱਥੇ ਬਲਾਕ ਦਾ, ਉਹ ਵੀ ਘਰੋਂ ਆ ਕੇ ਪਤਾ ਆਧਾਰ ਕਾਰਡ ਵਗੈਰਾ ਫਰੂਟ ਸਾਰੇ ਕਰਕੇ ਲਿਜਾਂਦਾ ਰਿਹਾ ਮੁੰਡਾ ਸਿੱਧੂਪੁਰ ਤੋਂ।
ਹੂੰ ਤੇ ਇੱਕ ਕਿਸਾਨ ਵੀ ਆਪਣੇ ਉਦੋਂ ਬਾਅਦ ਬਿਆਨ ਵੀ ਦਿੰਦੇ ਰਹੇ, ਲਾਲ ਘਟਨੇ ਤੋਂ ਘਟਨਾ ਹੁੰਦੀ ਹੈ ਹਨਾ, ਵੀ ਇਹ ਸਾਡੇ ਹੈ ਹੀ ਨਹੀਂ ਇਹ ਸ਼ਰਾਰਤੀ ਤੱਤ। ਉਦੋਂ ਕਿਵੇਂ ਕੋਈ ਪਤਾ ਲੱਗਿਆ ਤੁਹਾਨੂੰ ਵੀ, ਤੁਹਾਡੇ ਤੱਕ ਪਹੁੰਚੀ ਗੱਲਬਾਤ ਕਿ ਨਹੀਂ ਪਹੁੰਚੀ, ਕਿ ਇੱਧਰ ਬਾਹਰ ਬਾਹਰ ਹੀ ਰਹਿ ਗਈ?
ਨਹੀਂ ਜੀ, ਮੈਨੂੰ ਇਸ ਤਰ੍ਹਾਂ ਦੀ ਕੋਈ ਗਤੀਵਿਧੀ ਬਾਰੇ ਕੋਈ ਨੌਲੇਜ ਨਹੀਂ ਵੀ ਕੀ ਸਾਡੇ ਕਿਸਾਨ, ਮੈਨੂੰ ਕਿਸਾਨ ਜਥੇਬੰਦੀਆਂ 'ਤੇ ਮਾਣ ਹੈ ਯਾਰ, ਨਾਲ ਖੜ੍ਹੇ ਨੇ ਸਾਡੇ ਭਰਾ ਨੇ। ਐਡਾ ਵੱਡਾ ਦੁਨੀਆ ਦਾ ਤੁਹਾਨੂੰ ਪਤਾ ਵੀ ਕੀ ਕੁਛ ਚੱਲ ਰਿਹਾ, ਇਹ ਅੰਦੋਲਨ ਚੱਲ ਰਿਹਾ, ਇੱਕ ਮਾੜੇ ਮੋਟੇ ਇੱਕ ਇਨਸਾਨ ਦੀ ਤਾਂ ਗੱਲ ਹੈ ਨਹੀਂ, ਜਥੇਬੰਦੀਆਂ ਪੂਰੀਆਂ ਉਹਨੂੰ ਕੰਪਲੀਟ ਤੌਰ 'ਤੇ ਕਰ ਰਹੀਆਂ ਨੇ।
ਹੂੰ ਹੂੰ
ਸੰਯੁਕਤ ਮੋਰਚਾ ਬਣਿਆ ਹੋਇਆ, ਕਿਸਾਨਾਂ ਨੇ ਕੁਛ ਨਾ ਕੁਛ ਸੋਚਿਆ, ਮੈਨੂੰ ਕੋਈ ਕਨਫਰਮ ਨਹੀਂ ਸੀ ਕੋਈ ਕਿ ਤੁਹਾਨੂੰ ਪਤਾ ਲੱਗਦਾ ਵੀ ਜਲਦਬਾਜ਼ੀ ਦੇ ਵਿੱਚ ਮੈਂ ਨਹੀਂ ਸੋਚਿਆ ਵੀ ਕਿਸਾਨ ਜਥੇਬੰਦੀਆਂ ਵੀ ਆਪਣਾ ਕੰਮ ਕਰ ਰਹੀਆਂ ਨੇ, ਸਟਰੋਂਗ ਨੇ। ਗੁਰੂ ਮਹਾਰਾਜ ਮਿਹਰ ਕਰੇ ਉਹਨਾਂ ਦੇ ਉੱਤੇ ਵੀ ਉਹ ਸੱਧਰਾਂ ਨੂੰ ਬੋ ਲੱਗਣ। ਕਿਸਾਨ ਜਥੇਬੰਦੀਆਂ ਨੂੰ ਵੀ ਮੇਰੀ ਬੇਨਤੀ ਵੀ ਆ ਕੇ ਨਾਲ ਖੜਨਾ ਜ਼ਰੂਰੀ ਆ, ਖੜ ਰਹੀਆਂ ਨੇ, ਕੁਛ ਨਾ ਕੁਛ ਕੋਸ਼ਿਸ਼ ਕਰ ਰਹੀਆਂ ਨੇ।
ਜਸਵਿੰਦਰ, ਆਖਰੀ ਸਵਾਲ ਹੈ ਵੀ ਕਿਸਾਨ ਜਥੇਬੰਦੀਆਂ ਤੋਂ ਆਪਾਂ ਕੀ ਉਮੀਦ ਰੱਖਦੇ ਹਾਂ, ਜਿਹੜੇ ਆਪਣੇ ਵਰਗੇ ਮੁੰਡੇ ਆ ਹਨਾ, ਜਿਵੇਂ ਤੁਹਾਡੇ ਕੋਲੇ ਜ਼ਮੀਨ ਨਹੀਂ ਗੀ ਹਨਾ, ਜ਼ਮੀਰ ਦੀ ਗੱਲ ਕਰਦੇ ਹਾਂ ਆਪਾਂ, ਹਾਂ ਜ਼ਮੀਰ ਵਾਸਤੇ ਆਪਾਂ ਸਾਰਾ ਕੁਝ ਕੀਤਾ ਵੀ ਆਪਾਂ ਜੇ ਪੈਸੇ ਦੀ ਗੱਲ ਕਰਦੇ ਹੁੰਦੇ ਤਾਂ ਜਿਵੇਂ ਆਦੇ ਵੀ ਪੈਸੇ ਲੈ ਕੇ ਇੱਥੇ ਤੁਰੇ ਫਿਰਦੇ ਆ ਗੋਦੀ ਮੀਡੀਆ ਵਾਲੇ ਵੀ, ਤੇ ਯਾਰ ਆਪਾਂ ਜੇ ਪੈਸੇ ਤਾਂ ਇੱਧਰ ਕਬੱਡੀ 'ਚ ਹੀ ਬਹੁਤ ਸੀਗੇ ਨਾ, ਤੇ ਕਿਸ ਤਰ੍ਹਾਂ ਦਾ ਮੈਸੇਜ ਹੈ ਆਪਣੇ ਸਾਰੇ ਦਰਸ਼ਕਾਂ ਨੂੰ?
ਮੈਂ ਪਹਿਲਾਂ ਤਾਂ ਜਥੇਬੰਦੀਆਂ ਦਾ ਤਾਂ ਮੈਸੇਜ ਇਹ ਕਿ ਸਾਡੇ ਨਾਲ ਜਿਹੜਾ ਵਿਵਹਾਰ ਹੋ ਰਿਹਾ ਸਾਡੇ ਨਾਲ, ਅਸੀਂ ਗਰੀਬ ਹਾਂ ਬਿਲਕੁਲ, ਜਾਂ ਕਿ ਕਹਿ ਲਈ ਇਹ ਤਾਂ ਗੱਲ ਕਹਿਣ ਦੀ ਨਹੀਂ ਬਣਦੀ ਕਿਉਂਕਿ ਪੰਜਾਬ ਹੁਣ ਪੂਰਾ ਸਾਡੇ ਨਾਲ ਕੋਸ਼ਿਸ਼ ਹੈ, ਕਿਉਂਕਿ ਮੈਂ ਪੰਜਾਬ ਦਾ ਰਹਿਣ ਵਾਲਾ ਅਤੇ ਪੰਜਾਬ ਦੇ ਕੁਛ ਸਾਡੇ ਕਿਸਾਨ ਭਰਾ ਰੱਖ ਲੈ, NRI ਭਰਾ, ਇਹ ਸਾਥ ਫੁੱਲ ਦਿੰਦੇ ਨੇ।
ਹੂੰ ਹਾਂ
ਕਬੱਡੀ ਦੇ ਪ੍ਰਮੋਟਰਾਂ ਦੇ ਉੱਤੇ, ਕਬੱਡੀ ਦੇ ਪਲੇਅਰਾਂ ਦੇ ਉੱਤੇ ਮੈਨੂੰ ਮਾਣ ਹੁੰਦਾ ਅਤੇ ਮਾਣ ਰਹੇਗਾ ਵੀ, ਕਿਉਂਕਿ ਮੈਂ ਯਾਰ ਜ਼ਿੰਦਗੀ ਬਤੀਤ ਕੀਤੀ ਇਸ ਚੀਜ਼ ਦੇ ਵਿੱਚ, ਗਰਾਊਂਡ ਦੇ ਵਿੱਚ।
ਹੂੰ ਹੂੰ
ਅਤੇ ਮੈਸੇਜ ਮੇਰਾ ਇਹੀ ਛੱਡਣਾ ਵੀ ਹਾਂ, ਕਿਸਾਨ ਭਰਾਵਾਂ ਨੂੰ ਵੀ ਮੈਸੇਜ ਆ ਵੀਰੇ, ਜਿਹੜੇ ਬੱਚਿਆਂ ਦੇ ਉੱਤੇ ਕੇਸ ਪੈ ਚੁੱਕੇ ਨੇ, ਪੈਰਵਾਈ ਫੁੱਲ ਕਰੋ। ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਆ ਕਿ ਜਿਹੜੀਆਂ ਆਪਾਂ ਕੋਈ ਗਲਤ ਭਾਵਨਾ ਦੇ ਨਾਲ ਜਾਂ ਕਿਸੇ ਦੀ ਇਸਤੇਮਾਲ ਨਾ ਕਰੇ ਜਾਂ ਕੋਈ ਬਿਆਨਬਾਜ਼ੀ, ਜਿਸ ਤਰ੍ਹਾਂ ਮੈਂ ਨਹੀਂ ਕਹਿ ਰਿਹਾ ਵੀ ਤੁਸੀਂ ਦੱਸ ਰਹੇ ਸੀ ਮੈਨੂੰ ਵੀ ਇਸ ਤਰ੍ਹਾਂ ਦੀ ਵੀ ਬਿਆਨਬਾਜ਼ੀ ਹੋਈ, ਮੈਂ ਸੁਣਨੇ ਦੇ ਵਿੱਚ ਨਹੀਂ ਵੀ ਇਹਨਾਂ ਨੇ ਕੁਛ ਕੀਤਾ।
ਹੂੰ ਹੂੰ
ਉਹਨਾਂ ਨੂੰ ਮੈਂ ਬੇਨਤੀ ਕਰਾਂਗਾ, ਅਸੀਂ ਕਿਸਾਨ ਦੇ ਪੁੱਤ ਹਾਂ, ਨੋਰਮਲ ਕਿਸਾਨ ਆ ਅਤੇ ਅਸੀਂ ਕੋਈ ਗਲਤ ਨਹੀਂ ਗਏ। ਸਾਨੂੰ ਭਟਕਾ ਕੇ ਮੰਨ ਲਾ ਵੀ ਜੇ ਅਸੀਂ ਉੱਥੇ ਸ਼ਰਾਰਤਬਾਜ਼ੀ ਨਹੀਂ ਕੋਈ ਕਰਨ ਗਏ ਸੀ, ਸਾਨੂੰ ਤਾਂ ਰਾਹ ਭਟਕਣ ਦੇ ਕਾਰਨ ਸਾਨੂੰ ਪਤਾ ਹੀ ਨਹੀਂ ਵੀ ਕਿੱਧਰ ਨੂੰ ਜਾ ਰਹੇ ਸੀ। ਨੋਰਮਲ ਕਿਸਾਨ ਸੀ। ਇੱਕ ਬੰਦੇ ਦਾ ਵੀ ਕੋਈ ਅਪਰਾਧਿਕ ਮਾਮਲਾ ਕੱਢ ਦਿਓ, ਅਸੀਂ ਦੇਣਦਾਰ ਬੈਠੇ ਹਾਂ, ਜਾਂ ਕੁਛ ਸਾਡਾ ਹੱਕ ਪੱਖ ਪੂਰੋ।
ਸੋ ਧੰਨਵਾਦ ਬਾਈ ਜੀ, ਬਹੁਤ ਬਹੁਤ ਟਾਈਮ ਦੇਣ ਲਈ।
Thank you ਜੀ, thank you very much.
ਸੋ ਆਪਾਂ Jaswinder Aasa buter ਨਾਲ ਗੱਲਬਾਤ ਕੀਤੀ ਹੈ। Jaswinder Aasa buter ਨੇ ਜਿਹੜੀਆਂ ਜੇਲ੍ਹ ਦੇ ਅੰਦਰਲੀਆਂ ਗੱਲਾਂ ਨੇ ਉਹ ਵੀ ਸਾਂਝੀਆਂ ਕੀਤੀਆਂ ਆਪਣੇ ਨਾਲ, ਤੇ ਨਾਲ ਕਿਸਾਨ ਜਥੇਬੰਦੀਆਂ ਨੂੰ ਵੀ ਇਹੀ ਅਪੀਲ ਕੀਤੀ ਹੈ ਵੀ ਤੁਸੀਂ ਇਸ ਔਖੇ ਵੇਲੇ ਸਾਰਿਆਂ ਦੇ ਨਾਲ ਖੜੋ, ਇਹ ਨਾ ਵੇਖੋ ਕੌਣ ਕਿਹੜਾ। ਸੋ ਧੰਨਵਾਦ।